ਬਾਬਾ ਹਜੂਰਾ ਸਿੰਘ ਜੀ ਤੇ ਉਹਨਾਂ ਦੀ ਭੈਣ ਜੀਜਾ ਜੀ ਸਭ ਕਲੇਰੀ ਆ ਪਹੁੰਚੇ। ਉੱਥੋਂ ਪੁੱਛ ਕੇ ਕੁਟੀਆ ਪਹੁੰਚ ਗਏ। ਅੱਗੋਂ ਮਹਾਂਪੁਰਸ਼ ਖਿੜਕੀ ਪਾਸ ਹੀ ਖੜ੍ਹੇ ਸਨ। ਸਾਰਿਆਂ ਨੇ ਮੱਥਾ ਟੇਕਿਆ। ਅੰਤਰਜਾਮੀ ਬਾਬਾ ਜੀ ਨੇ ਹੋਰ ਕੁਝ ਨਾ ਕਿਹਾ। ਇਹ ਬਚਨ ਚਲਾ ਦਿੱਤਾ ਕਿ ਭਾਈ, ਗੁਰੂ ਨਾਨਕ ਦੇ ਘਰ ਕੋਈ ਘਾਟਾ ਨਹੀਂ ਹੈ। ਇਹ ਦਰ ਬਖਸ਼ਿਸ਼ਾਂ ਵਾਲਾ ਹੈ। ਇੱਥੇ ਸਭ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਫਿਰ ਬਾਬਾ ਜੀ ਨੇ ਆਪ ਜੀ ਦੇ ਜੀਜਾ ਜੀ ਨੂੰ ਆਖਿਆ ਕਿ ਸਾਧਾਰਨ ਪਾਠ ਕਰਵਾ ਦੇ। ਕੋਲ ਬੈਠ ਕੇ ਬੀਬੀ ਪਾਠ ਸੁਣੇ, ਪਾਠੀ ਚੰਗਾ ਹੋਵੇ, ਪੱਤਰੇ ਉਲੱਦਣ ਵਾਲਾ ਨਾ ਹੋਵੇ। ਆਪ ਜੀ ਦੇ ਜੀਜਾ ਜੀ ਨੇ ਸੱਤ ਬਚਨ ਕਿਹਾ। ਇਉਂ ਸੰਮਤ ਲੈ ਕੇ ਮੱਥਾ ਟੇਕ ਕੇ ਸ਼ੇਰਪੁਰੇ ਨੂੰ ਚੱਲ ਪਏ। ਆਪ ਜੀ ਦੇ ਜੀਜਾ ਜੀ ਨੇ ਕਿਹਾ ਕਿ ਹੁਣ ਬਾਬਾ ਜੀ ਦਾ ਬਚਨ ਮੰਨਣਾ ਹੈ, ਢਿੱਲ ਨਹੀਂ ਕਰਨੀ, ਪਾਠ ਕਰਵਾ ਦੇਣਾ। ਆਪ ਜੀ ਦੇ ਜੀਜਾ ਜੀ ਨੇ ਕਿਹਾ ਕਿ ਪਾਠ ਤਾਂ ਜ਼ਰੂਰ ਕਰਾਵਾਂਗੇ। ਆਪ ਛੁੱਟੀ ਕੱਟ ਕੇ ਫਿਰ ਬਸਰੇ ਨੂੰ ਚਲੇ ਗਏ। ਜਦੋਂ ਦੁਬਾਰਾ ਫਿਰ ਛੁੱਟੀ ਆਏ ਤਾਂ ਇੱਕ ਦਿਨ ਬਾਬਾ ਜੀ ਦੇ ਦਰਸ਼ਨ ਕਰਨ ਆਏ। ਕੋਲ ਦੁੱਧ ਦੀ ਗੜਵੀ ਸੀ। ਸ਼ਾਮ ਦੇ ਛੇ ਕੁ ਵਜੇ ਖਿੜਕੀ ਪਾਸ ਖੜ੍ਹੇ ਮਨ ਵਿੱਚ ਦਰਸ਼ਨਾਂ ਵਾਸਤੇ ਅਰਦਾਸ ਕਰ ਰਹੇ ਸਨ ਕਿ ਅੰਤਰਜਾਮੀ ਬਾਬਾ ਜੀ ਟਹਿਲਦੇ ਟਹਿਲਦੇ ਖਿੜਕੀ ਪਾਸ ਆ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।